ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਹੋਵੋਗੇ। ਅੱਜ ਸਾਡੇ ਗੁਆਂਢੀਆਂ ਦੀ ਬੱਕਰੀ ਸੂਈ ਸੀਗੀ ਅਤੇ ਤੁਹਾਨੂੰ ਲਾਈਵ ਦਿਖਾਉਣੇ ਆਗੇ ਵੀ ਕਿਵੇਂ ਬੱਕਰੀ ਸੂੰਦੀ ਹੈਗੀ। ਇਹ ਬਾਪੂ ਜੀ ਨੇ ਅਤੇ ਇਹ ਬੱਕਰੀ ਹੈਗੀ ਤੀਜੇ ਸੂਏ। ਸ਼ਾਇਦ ਹੀ ਕਿਸੇ ਨੇ ਵੀਡੀਓ ਪਾ ਕੇ ਦੱਸਿਆ ਹੋਵੇ ਜਾਂ ਦਿਖਾਇਆ ਹੋਵੇ ਵੀ ਬੱਕਰੀ ਕਿਵੇਂ ਸੂੰਦੀ ਹੈਗੀ। ਬੱਕਰੀ ਵੀ ਸਵਾਉਣੀ ਬਹੁਤ ਔਖੀ ਹੈਗੀ ਅਤੇ ਤੁਸੀਂ ਦੇਖ ਸਕਦੇ ਹੋ ਬਾਪੂ ਜੀ ਨੇ ਮਤਲਬ ਬੱਕਰੀ ਸਵਾਈ ਹੈ। ਇੱਕ ਬੱਚਾ ਤਾਂ ਮਤਲਬ ਵੀ ਸੂ ਪਿਆ ਸੀਗਾ, ਬੱਕਰੀ ਦੇ ਢਿੱਡ 'ਚੋਂ ਬਾਹਰ ਆਇਆ ਅਤੇ ਕੰਨ ਕੁੰਨ ਸਾਫ਼ ਕੀਤੇ ਬਾਪੂ ਨੇ। ਕੰਨ ਸਾਫ਼ ਕਰਕੇ ਉੱਤੋਂ ਸਾਰਾ ਜਿਹੜਾ ਜਾਲਾ ਵਗੈਰਾ ਹੁੰਦਾ ਉਹ ਲਾਹਿਆ ਸਾਰੇ ਸਰੀਰ ਤੋਂ ਅਤੇ ਉਸ ਤੋਂ ਬਾਅਦ ਮਤਲਬ ਕੰਨਾਂ 'ਚ ਫੂਕਾਂ ਫਾਕਾਂ ਵੀ ਮਾਰਨੀਆਂ ਜ਼ਰੂਰੀ ਹੁੰਦੀਆਂ ਨੇ। ਮੂੰਹ 'ਚੋਂ ਪਾਣੀ ਕੱਢਿਆ ਅਤੇ ਤੁਸੀਂ ਦੇਖ ਸਕਦੇ ਹੋ ਇਹ ਪਹਿਲਾ ਬੱਚਾ ਡੱਬਾ ਬਿੱਟਲ ਬੱਕਰੀ ਹੈ ਇਹ। ਇਹਦਾ ਪਿਓ ਬਹੁਤ ਚੰਗਾ ਗਾ ਅਤੇ ਤੁਸੀਂ ਦੇਖ ਸਕਦੇ ਹੋ ਮੂੰਹ 'ਚ ਉਂਗਲਾਂ ਪਾ ਕੇ ਵੀ ਗੰਦ ਵਗੈਰਾ ਕੱਢਣਾ ਪੈਂਦਾ ਗਾ, ਜਾਲੇ ਜੂਲੇ ਰਹਿ ਜਾਂਦੇ ਹੈਗੇ ਅਤੇ ਹੱਥ ਪੈਰ ਮਤਲਬ ਵੀ ਖਿੱਚਣੇ ਪੈਂਦੇ ਹੈਗੇ ਜੰਮਦੇ ਬੱਚੇ ਦੇ। ਤੁਸੀਂ ਦੇਖ ਸਕਦੇ ਹੋ ਵੀ ਬਾਪੂ ਜੀ ਬਹੁਤ ਹੀ ਧਿਆਨ ਨਾਲ ਮਤਲਬ ਵੀ ਬੱਚੇ ਦੇ ਕੰਨਾਂ 'ਚ ਫੂਕਾਂ ਜਾਂ ਮੂੰਹ 'ਚੋਂ ਜਾਲਾ, ਅੱਖਾਂ 'ਚੋਂ ਜਾਲਾ, ਸਰੀਰ ਤੋਂ ਜਾਲਾ ਲਾਹ ਕੇ ਸਾਰੀ ਸਫਾਈ ਕੀਤੀ, ਫਿਰ ਕੰਨਾਂ 'ਚ ਫੂਕਾਂ ਮਾਰੀਆਂ। ਅਤੇ ਫਿਰ ਬਾਪੂ ਜੀ ਨੇ ਕੀ ਕੀਤਾ, ਮਤਲਬ ਵੀ ਉਹਨਾਂ ਨੂੰ ਐਂ ਲੱਗਿਆ ਵੀ ਇੱਕ ਬੱਚਾ ਹਜੇ ਹੋਰ ਦੇਊਗੀ ਅਤੇ ਫਿਰ ਫਿਰ ਬੱਕਰੀ ਦਾ ਅਸੀਂ ਧਿਆਨ ਰੱਖਿਆ। ਪਹਿਲਾਂ ਪਹਿਲੇ ਬੱਚੇ ਦੀ ਸਮਾਰ ਕੇ ਪੂੰਝਾ ਭੁੰਝਾਈ ਹੋਈ ਹੈਗੀ, ਇਹਨੂੰ ਸਾਫ਼ ਕੀਤਾ ਸਾਰਾ। ਤੁਸੀਂ ਦੇਖ ਸਕਦੇ ਹੋ ਅੱਖਾਂ ਬਹੁਤ ਸੋਹਣੀਆਂ ਬੱਚੇ ਦੀਆਂ, ਡੱਬਾ ਬੱਚਾ ਹੈਗਾ। ਅਤੇ ਫਿਰ ਦੂਜੀ ਦੁਬਾਰੇ ਬੱਕਰੀ ਸੂੰਦੀ ਸੀਗੀ, ਜਦੋਂ ਸਾਨੂੰ ਲੱਗਿਆ ਵੀ ਇੱਕ ਬੱਚਾ ਦੇਊਗੀ, ਉਹ ਦੂਜਾ ਬੱਚੇ ਨੂੰ ਵੀ ਜਨਮ ਦਿੱਤਾ ਬੱਕਰੀ ਨੇ। ਫਿਰ ਬਾਪੂ ਜੀ ਫਿਰ ਬੱਕਰੀ ਵੱਲ ਹੋਏ ਅਤੇ ਫਿਰ ਦੂਜੇ ਬੱਚੇ ਨੂੰ ਜਦੋਂ ਜਨਮ ਦਿੱਤਾ, ਦੂਜਾ ਬੱਚਾ ਬਹੁਤ ਹੀ ਸੋਹਣਾ ਸੀਗਾ, ਡੱਬਾ ਚਿੱਟਾ ਅਤੇ ਕਾਲੇ ਰੰਗ ਦਾ ਡੱਬਾ ਬੱਚਾ ਸੀਗਾ। ਇਹਨਾਂ ਦਾ ਪਿਓ ਦਾ ਕੱਦ ਕਾਠ ਬਹੁਤ ਜ਼ਿਆਦਾ ਸੀਗਾ, ਬੱਕਰੀ ਦਾ ਵੀ ਕੱਦ ਕਾਠ ਬਹੁਤ ਜ਼ਿਆਦਾ ਆ, ਪਿਓਰ ਬਿੱਟਲ ਆ। ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ ਬਹੁਤ ਵੱਡੇ ਵੱਡੇ ਕੰਨ ਆ ਅਤੇ ਬੱਚਿਆਂ ਦੀ ਗਰੋਥ ਵੀ ਸਹੀ ਹੈਗੀ, ਲੱਸੇ ਨਹੀਂ ਗੇ ਬਾਹਲੇ। ਅਤੇ ਇਹ ਰਵਾ ਬਹੁਤ ਚੰਗਾ ਇਹਨਾਂ ਕੋਲੇ, ਆਪਣੇ ਮਤਲਬ ਵੀ ਗੁਆਂਢੀ ਆ ਬੰਦੇ ਇਹ। ਦੂਜੇ ਬੱਕਰੇ ਦੇ ਵੀ ਕੰਨ ਕੁੰਨ ਸਾਫ਼ ਕੀਤੇ, ਉੱਤੋਂ ਮੈਲਾ ਲਾਹਿਆ, ਫਿਰ ਫਿਰ ਉਹੀ ਪਹਿਲਾਂ ਵਾਲੇ ਬੱਚੇ ਵਾਂਗੂ ਮੂੰਹ 'ਚ ਉਂਗਲਾਂ ਮਾਰ ਕੇ ਮੈਲਾ ਕੱਢਿਆ ਅਤੇ ਕੰਨਾਂ 'ਚ ਫੂਕਾਂ ਮਾਰੀਆਂ ਗਈਆਂ ਅਤੇ ਇਹ ਲਾਹੁਣਾ ਜ਼ਰੂਰੀ ਹੁੰਦਾ ਗਾ। ਉਸ ਤੋਂ ਬਾਅਦ ਫਿਰ ਬੱਕਰੀ ਕੋਲੇ ਛੱਡਣੇ ਪੈਂਦੇ ਆ, ਫਿਰ ਬੱਕਰੀ ਉਹਨਾਂ ਨੂੰ ਘੰਟਾ ਦੋ ਘੰਟੇ ਤਾਂ ਮਤਲਬ ਵੀ ਝੱਟ ਕੇ ਆਪਣਾ ਬੱਚਿਆਂ ਦੇ ਉੱਤੋਂ ਜਿਹੜਾ ਲੱਗਿਆ ਹੁੰਦਾ ਮੈਲ ਸਾਰਾ ਬੱਕਰੀ ਉਹ ਲਾਹ ਦਿੰਦੀ ਹੁੰਦੀ ਊਂ ਤਾਂ। ਅਤੇ ਵੇਖਿਆ ਉਹਦੇ ਬਾਪੂ ਜੀ ਨੇ ਫਿਰ ਕੰਨਾਂ 'ਚ ਫੂਕਾਂ ਮਾਰੀਆਂ ਦੂਜੇ ਬੱਚੇ ਦੇ। ਇਹ ਵੀ ਬੱਚਾ ਬਹੁਤ ਸੋਹਣਾ ਗਾ, ਇਹਦੇ ਪਿਓ ਦਾ ਕੱਦ ਕਾਠ ਬਹੁਤ ਜ਼ਿਆਦਾ ਸੀ, ਉਹ ਵੀ ਚੰਗੀ ਨਸਲ ਦਾ ਸੀਗਾ। ਅਤੇ ਫਿਰ ਬਾਪੂ ਜੀ ਨੇ ਮੰਗਾਇਆ ਥੋੜ੍ਹਾ ਜਿਹਾ ਗੁੜ, ਗੁੜ ਬੱਚਿਆਂ ਦੇ ਦੋਨਾਂ ਦੇ ਮੂੰਹ ਦੇ ਵਿੱਚ ਥੋੜ੍ਹਾ ਥੋੜ੍ਹਾ ਲਾਇਆ। ਇਹ ਜ਼ਰੂਰੀ ਹੁੰਦਾ ਗਾ, ਕਮੈਂਟ ਸ਼ੇਅਰ ਕਰਕੇ ਦੱਸਣਾ ਵੀ ਇਹ ਕਿਉਂ ਜ਼ਰੂਰੀ ਹੁੰਦਾ ਗੁੜ ਬੱਚਿਆਂ ਦੇ ਮੂੰਹ ਨੂੰ ਲਾਉਣਾ। ਅਤੇ ਇੱਦਾਂ ਹੀ ਫਿਰ ਦੂਜੇ ਬੱਚੇ ਨੂੰ ਮਤਲਬ ਵੀ ਗੁੜ ਦੀ ਥੋੜ੍ਹੀ ਜਿਹੀ ਡਲੀ ਮੂੰਹ 'ਚ ਪਾਈ। ਤੁਸੀਂ ਦੇਖ ਸਕਦੇ ਹੋ ਬੱਕਰੀ ਵੀ ਕੋਲੇ ਆ, ਬੱਕਰੀ ਵੀ ਸਹੀ ਸਲਾਮਤ ਆ ਅਤੇ ਬੱਚੇ ਵੀ ਸਹੀ ਸਲਾਮਤ ਆ। ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹੀ ਹੁੰਦੀ ਆ ਵੀ ਜਦੋਂ ਪਸ਼ੂ ਆ ਕੋਈ ਵੀ, ਚਾਹੇ ਜਦੋਂ ਬੱਚਾ ਦਿੰਦੀ ਆ ਬੱਕਰੀ 'ਚ ਬੱਕਰੀ ਅਤੇ ਬੱਚੇ ਸਹੀ ਸਲਾਮਤ ਹੋਣ, ਅਤੇ ਇਹ ਖਾਸ ਧਿਆਨ ਰੱਖਣਾ ਪੈਂਦਾ ਜਦੋਂ ਬੱਕਰੀ ਸੂੰਦੀ ਇਹਦਾ ਵੀ ਮੱਝ ਵਾਲਾ ਹੀ ਕੰਮ ਹੁੰਦਾ ਗਾ, ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ। ਬੱਕਰੀ ਦਾ ਬਹੁਤ ਜ਼ਿਆਦਾ ਮੈਲਾ ਨਿਕਲਿਆ। ਬਾਪੂ ਜੀ ਨੇ ਨਾਲ ਦੀ ਨਾਲ ਹੀ ਤੁਰੰਤ ਸਫਾਈ ਕੀਤੀ ਵੀ ਗਿੱਲੇ ਥਾਂ 'ਤੇ ਬੱਚੇ ਨਾ ਬਹਿ ਜਾਣ ਜਾਂ ਮਤਲਬ ਵੀ ਬੱਕਰੀ ਨਾ ਬਹਿ ਜੇ। ਸਾਰੀ ਸਫਾਈ ਕਰਕੇ ਉੱਥੇ ਫਿਰ ਸੁੱਕਾ ਕੀਤਾ। ਅਤੇ ਤੁਸੀਂ ਦੇਖ ਸਕਦੇ ਹੋ ਇੱਕ ਤਾਂ ਜਮਾਂ ਡੱਬਾ ਕਾਲਾ ਚਿੱਟਾ, ਦੂਜਾ ਵੀ ਹੈ ਤਾਂ ਡੱਬਾ, ਉਹਦੇ ਵਿੱਚ ਡੱਬ ਘੱਟ ਆ ਥੋੜ੍ਹੇ ਜਿਹੇ, ਉਹ ਥੋੜ੍ਹਾ ਜਿਹਾ ਬੱਕਰੀ 'ਤੇ ਗਿਆ। ਉਹ ਵੱਡਾ ਜਿਹੜਾ ਚਿੱਟਾ ਹੈਗਾ ਇਹ ਬੱਕਰੇ 'ਤੇ ਗਿਆ। ਇਹਦਾ ਪਿਓ ਬਹੁਤ ਚੰਗਾ ਗਾ, ਬਿੱਟਲ ਨਸਲ ਆ, ਬਹੁਤ ਵਧੀਆ ਇਹ, ਵੱਡੇ ਕੰਨਾਂ ਵਾਲੀ, ਤੁਸੀਂ ਦੇਖ ਸਕਦੇ ਹੋ। ਫਿਰ ਉਸ ਤੋਂ ਬਾਅਦ ਬੰਨੇ ਨਾੜੂਏ, ਅਤੇ ਮੈਸੇਜ ਕਰਕੇ ਜ਼ਰੂਰ ਦੱਸਣਾ ਜਿਹਨਾਂ ਨੂੰ ਪਤਾ ਵੀ ਇਹ ਨਾੜੂਆਂ 'ਤੇ ਰੀਲ ਦਾ ਧਾਗਾ ਬੰਨ੍ਹਣਾ ਕਿਉਂ ਜ਼ਰੂਰੀ ਹੁੰਦਾ ਗਾ। ਅਤੇ ਫਿਰ ਨਾੜੂਏ ਦੋਨਾਂ ਦੇ ਨਾੜੂਏ ਬੰਨੇ ਧੀਲ ਕੱਚੇ ਧਾਗੇ ਨਾਲ, ਰੀਲ ਦਾ ਜੋ ਕੱਚਾ ਧਾਗਾ ਹੁੰਦਾ ਨਾ, ਉਹਦੇ ਨਾਲ ਨਾੜੂਏ ਬੰਨੇ ਗਏ ਅਤੇ ਦੋਨੇ ਬੱਚਿਆਂ ਦੇ ਹੇਠਾਂ ਨਾੜੂਆਂ ਨੂੰ ਗੰਢ ਦਿੱਤੀ ਗਈ ਤਾਂ ਜੋ ਮਤਲਬ ਵੀ ਗਾਹਾਂ ਨਾ ਖੂਨ ਦਾ ਸਰਕਲ ਚੱਲੇ। ਨਾੜੂਏ ਟੁੱਟ ਗਏ ਊਂ ਤਾਂ ਆਪ ਹੀ ਡਿੱਗ ਪੈਂਦੇ ਹੁੰਦੇ ਆ, ਪਰ ਕਈ ਵਿੱਚ ਵੀਰ ਧਾਗਾ ਬੰਨ੍ਹਦੇ ਨੇ, ਕਈ ਨਹੀਂ ਬੰਨ੍ਹਦੇ ਗੇ। ਊਂ ਤਾਂ ਨਾੜੂਆ ਜ਼ਿਆਦਾਤਰ ਆਪ ਹੀ ਟੁੱਟ ਕੇ ਡਿੱਗ ਪੈਂਦਾ ਹੁੰਦਾ ਗਾ। ਅਤੇ ਦੋਨੇ ਬੱਚੇ ਬਹੁਤ ਹੈਵੀ ਨੇਗੇ, ਬੱਕਰੇ ਵੀ ਦੋਨੇ ਸੋਹਣੇ ਆਗੇ, ਇਹਦਾ ਮਾਂ ਪਿਓ ਵੀ ਬਹੁਤ ਸੋਹਣਾ ਗਾ। ਅਤੇ ਤੁਸੀਂ ਦੇਖ ਸਕਦੇ ਹੋ ਨਾੜੂਏ ਬੰਨੇ ਦੋਨਾਂ ਦੇ ਕੱਚੇ ਧਾਗੇ ਨਾਲ, ਰੀਲ ਦੇ ਨਾਲ। ਅਤੇ ਬੱਕਰੀ ਵੀ ਦੇਖੋ ਕਿੰਨਾ ਮੋਹ ਕਰਦੀ ਹੈ ਬੱਚਿਆਂ ਦੇ ਨਾਲ ਨਾਲ ਹੀ, ਕੋਲੇ ਕੋਲੇ ਮਤਲਬ ਵੀ ਮੂੰਹ ਘੁਮਾਈ ਜਾਂਦੀ ਹੈਗੀ। ਫਿਰ ਬਜ਼ੁਰਗ ਨੇ ਕੀ ਕੀਤਾ, ਦੋਨੇ ਬੱਚੇ ਬੱਕਰੀ ਦੇ ਕੋਲੇ ਕੀਤੇ। ਇਹ ਨਾਲ ਬੱਕਰੀ ਇਹਨਾਂ ਨੂੰ ਚੱਟ ਕੇ ਉੱਪਰੋਂ ਜੋ ਮਤਲਬ ਵੀ ਮਾਸ ਵਗੈਰਾ ਹੁੰਦਾ ਜਾਂ ਖੂਨ ਵਗੈਰਾ ਹੁੰਦਾ, ਉਹ ਚੱਟ ਕੇ ਸਾਫ਼ ਕਰ ਦਿੰਦੀ ਹੈ।
ਤੁਸੀਂ ਦੇਖ ਸਕਦੇ ਹੋ ਬੱਚੇ ਕਿੰਨੇ ਸੋਹਣੇ ਆ। ਦੇਖੋ, ਫਾਈਨਲੀ ਅਸੀਂ ਸੁੱਕਾ ਥਾਂ ਕਰਕੇ ਥੱਲੇ ਬੋਰੀ ਵਿਛਾ ਕੇ ਬੱਚੇ ਬੱਕਰੀ ਦੇ ਕੋਲੇ ਰੱਖੇ। ਅਤੇ ਆਹ ਬੱਕਰੀ ਆ ਜੀ, ਪਿਓਰ ਬੀਟਲ ਬੱਕਰੀ ਆ ਇਹ। ਬੱਚੇ ਵੀ ਬਹੁਤ ਸੋਹਣੇ ਦਿੱਤੇ ਆ ਬੱਕਰੀ ਨੇ। ਪਿਓ ਇਹਨਾਂ ਦਾ ਬਹੁਤ ਚੰਗਾ ਗਾ, ਮਾਂ ਵੀ ਚੰਗੀ ਆ, ਬੀਟਲ ਪਿਓਰ ਬੀਟਲ ਆ ਗਈ।
ਅਤੇ ਬਹੁਤ ਸੋਹਣੇ ਬੱਚੇ ਹੈਗੇ।
ਅਤੇ ਉਸ ਤੋਂ ਬਾਅਦ ਮਾਰੀਆਂ ਗਈਆਂ ਧਾਰਾਂ। ਧਾਰਾਂ ਮਾਰਨ ਦਾ ਕਾਰਨ ਇਹ ਹੁੰਦਾ ਵੀ ਦੁੱਧ ਦੇ ਵਿੱਚੋਂ ਪਹਿਲਾਂ ਜੋ ਮਤਲਬ ਵੀ ਧਾਰਾਂ ਦੇ ਮੂਹਰੇ ਤਿਲ ਕੁੱਲ ਫਸ ਜਾਂਦੇ ਜਾਂ ਕੁਛ ਹੋਰ ਹੁੰਦਾ, ਉਹ ਕੱਢਣੇ ਜ਼ਰੂਰੀ ਹੁੰਦੇ ਆ। ਬਾਕੀ ਤੁਸੀਂ ਮੈਸੇਜ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਲਾਈਵ ਵੀਡੀਓ ਤੁਹਾਨੂੰ ਬਹੁਤ ਘੱਟ ਦੇਖੀ ਹੋਊਗੀ ਤੁਸੀਂ ਬੱਕਰੀ ਸੂੰਦੀ। ਅਤੇ ਇਹਦੇ ਨਾਲ ਵੀ ਜੋ ਚੀਜ਼ ਵੀ ਗਾਹਾਂ ਸਵਾਉਂਦਾ ਕੋਈ ਵੀਰ ਭਾਈ, ਉਹਨੂੰ ਇਹ ਗੱਲਾਂ ਦਾ ਖਾਸ ਧਿਆਨ ਰੱਖਣਾ ਪੈਂਦਾ ਗਾ। ਫਿਰ ਥਣਾਂ ਦੇ ਵਿੱਚ।